AWAZ-E-KHALAK channel ਦੇਖਣ ਵਾਲੇ ਦੁਨੀਆ ਭਰ ਦੇ ਸਾਰੇ ਦਰਸ਼ਕਾਂ ਦਾ ਪੁਰਜੋਰ ਸਵਾਗਤ। ਭਾਰਤ ਦੇ ਵਿੱਚ ਹੀ ਨਹੀਂ, ਦੁਨੀਆ ਭਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਤਾਬਦੀ ਸਮਾਰੋਹ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਭਾਰਤ ਦੇ ਵਿੱਚ ਸਾਰੀਆਂ ਸਰਕਾਰਾਂ, ਕੇਂਦਰ ਸਰਕਾਰ, ਹਰਿਆਣਾ ਸਰਕਾਰ, ਪੰਜਾਬ ਸਰਕਾਰ ਵੀ ਇਹਨਾਂ ਸਮਾਰੋਹਾਂ ਨੂੰ ਆਪੋ ਆਪਣੇ ਤਰੀਕਿਆਂ ਦੇ ਨਾਲ ਮਨਾ ਰਹੀਆਂ ਹਨ। ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਫਲਸਫਾ ਹੈ, ਉਹ ਇਹ ਸੀ, ਜ਼ੁਲਮ ਦੀ ਵਿਰੋਧਤਾ ਕਰਨਾ, ਜਬਰੀ ਧਰਮ ਪਰਿਵਰਤਨ ਨੂੰ ਰੋਕਣਾ, ਮਨੁੱਖੀ ਅਧਿਕਾਰਾਂ ਦੇ ਘਾਣ ਨੂੰ ਰੋਕਣਾ। ਜਦੋਂ ਔਰੰਗਜ਼ੇਬ, ਜਿਹੜਾ ਕਿ 40 ਮਣ ਜਨੇਊ ਲਾਹ ਕੇ ਫੇਰ ਭੋਜਨ ਛਕਦਾ ਸੀਗਾ, ਭਾਵ ਇੰਨੇ ਜ਼ਿਆਦੇ ਹਿੰਦੂ ਧਰਮ ਦੇ ਲੋਕਾਂ ਦਾ ਮੁਸਲਮ ਧਰਮ ਦੇ ਵਿੱਚ ਪਰਿਵਰਤਨ ਕਰਵਾਉਂਦਾ ਸੀਗਾ ਜਬਰੀ। ਤੇ ਇਸੇ ਕੜੀ ਦੇ ਵਿੱਚੋਂ ਕਸ਼ਮੀਰ ਦੇ ਵਿੱਚ ਵੀ ਉਸਦੇ ਸੂਬੇਦਾਰ ਨੇ ਬਹੁਤ ਜ਼ੋਰ ਸ਼ੋਰ ਦੇ ਨਾਲ ਕੰਮ ਆਰੰਭਿਆ ਹੋਇਆ ਸੀਗਾ ਤੇ ਉਹਨਾਂ ਦੀ ਕੋਈ ਬਾਂਹ ਨਹੀਂ ਫੜ ਰਿਹਾ ਸੀਗਾ। ਉਹਨਾਂ ਦਾ ਆਗੂ ਕੋਈ ਵੀ ਉਸ ਸਮੇਂ ਦਾ ਹਿੰਦੂ ਧਰਮ ਦਾ ਆਗੂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਉੱਠ ਖੜ੍ਹਾ ਹੋਇਆ ਸੀਗਾ। ਤਾਂ ਉਹ ਨਿਰਾਸ਼ ਹੋ ਕੇ ਸਾਰੇ ਉਸ ਵਕਤ ਅਨੰਦਪੁਰ ਸਾਹਿਬ ਦੀ ਧਰਤੀ ਚੱਲ ਕੇ ਪਹੁੰਚੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਦੇ ਵਿੱਚ। ਆਪਣੀ ਬੇਨਤੀ ਰੱਖੀ ਵੀ ਕਿਸ ਤਰ੍ਹਾਂ ਸਾਡੇ ਧਰਮ ਨੂੰ ਜਬਰੀ ਪਰਿਵਰਤਨ ਕਰਵਾਇਆ ਜਾ ਰਿਹਾ ਹੈ। ਤਾਂ ਉਸ ਵਕਤ ਬਹੁਤ ਹੀ ਗੰਭੀਰ ਵਾਤਾਵਰਨ ਬਣਿਆ ਹੋਇਆ ਸੀਗਾ। ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਜਿਹੜੇ ਗੋਬਿੰਦ ਰਾਏ ਦੇ ਨਾਲ ਉਸ ਸਮੇਂ ਜਾਣੇ ਜਾਂਦੇ ਸੀਗੇ ਕਿਉਂਕਿ ਬਚਪਨ ਦੇ ਵਿੱਚ ਸੀਗੇ, ਤਾਂ ਉਹਨਾਂ ਨੇ ਗੁਰੂ ਪਿਤਾ ਨੂੰ ਇਹ ਪੁੱਛਿਆ ਵੀ ਤੁਸੀਂ ਇੰਨੇ ਗੰਭੀਰ ਕਿਉਂ ਆ? ਤਾਂ ਉਹਨਾਂ ਨੇ ਦੱਸਿਆ ਵੀ ਇਹਨਾਂ ਦਾ ਜਿਹੜਾ ਧਰਮ ਤਾਂ ਬਚ ਸਕਦਾ ਹੈ ਜੇ ਕੋਈ ਵੱਡਾ ਆਗੂ, ਵੱਡਾ ਰਹਿਬਰ ਇਹਨਾਂ ਦੇ ਪਿੱਛੇ ਆਪਣਾ ਸੀਸ ਭੇਟ ਕਰੇ। ਤਾਂ ਨਾਲ ਦੀ ਨਾਲ ਹੀ ਗੋਬਿੰਦ ਰਾਏ ਨੇ ਜਵਾਬ ਦਿੱਤਾ ਕਿ ਤੁਹਾਡੇ ਤੋਂ ਵੱਡਾ ਆਗੂ ਇਸ ਬ੍ਰਹਿਮੰਡ ਦੇ ਵਿੱਚ ਹੋਰ ਹੈ ਕੌਣ? ਇਸ ਉੱਤਰ ਨੂੰ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਨਾਲ ਦੀ ਨਾਲ ਹੀ ਆਪਣਾ ਫੈਸਲਾ ਸੁਣਾ ਦਿੱਤਾ। ਕਸ਼ਮੀਰੀ ਪੰਡਤਾਂ ਨੂੰ ਕਿਹਾ ਵੀ ਜਾ ਕੇ ਦਿੱਲੀ ਸਲਤਨਤ ਨੂੰ ਕਹਿ ਦਿਓ ਵੀ ਜੇ ਉਹਨਾਂ ਦਾ ਆਗੂ, ਉਹਨਾਂ ਦਾ ਗੁਰੂ ਆਪਣਾ ਧਰਮ ਬਦਲ ਲਵੇਗਾ ਤਾਂ ਉਹ ਵੀ ਬਦਲ ਲੈਣਗੇ। ਤੇ ਇਸ ਪਿੱਛੋਂ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਸਾਥੀਆਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਨਾਲ ਚੱਲ ਕੇ ਦਿੱਲੀ ਵੱਲ ਰਵਾਨਾ ਹੋ ਗਏ। ਦੁਨੀਆ ਦੇ ਇਤਿਹਾਸ ਦੇ ਵਿੱਚ ਐਸੀ ਮਿਸਾਲ ਨਹੀਂ ਮਿਲਦੀ ਜਿੱਥੇ ਕੋਈ ਆਪ ਆਪਣਾ ਕਤਲ ਕਰਵਾਉਣ ਦੇ ਲਈ ਕਾਤਲ ਦੇ ਕੋਲ ਪਹੁੰਚ ਰਿਹਾ ਹੋਵੇ। ਇਹ ਗੁਰੂ ਤੇਗ ਬਹਾਦਰ ਸਾਹਿਬ ਹੀ ਸਨ। ਬਸੀ ਪਠਾਣਾ ਦੇ ਵਿੱਚ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਲੰਮਾ ਸਮਾਂ ਜੇਲ੍ਹ 'ਚ ਵੀ ਰੱਖਿਆ ਗਿਆ। ਫਿਰ ਉਸ ਤੋਂ ਬਾਅਦ ਦੁਬਾਰਾ ਫੇਰ ਉਹਨਾਂ ਨੇ ਚਾਲੇ ਪਾਏ ਤੇ ਇਸ ਸਫ਼ਰ ਦੌਰਾਨ ਥਾਂ ਥਾਂ 'ਤੇ ਉਹਨਾਂ ਨੇ ਆਪਣੇ ਜਿੱਥੇ ਜਿੱਥੇ ਉਹ ਸੰਗਤਾਂ ਮਿਲੀਆਂ ਗਈਆਂ ਉਹਨਾਂ ਨੂੰ ਆਪਣੇ ਉਪਦੇਸ਼ਾਂ ਦੇ ਨਾਲ ਨਿਹਾਲ ਕੀਤਾ। ਦਿੱਲੀ ਪਹੁੰਚਦੇ ਸਾਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੂੰ ਦੋ ਆਪਸ਼ਨਾਂ ਦਿੱਤੀਆਂ ਗਈਆਂ ਵੀ ਜਾਂ ਤਾਂ ਇਸਲਾਮ ਕਬੂਲ ਕਰ ਲਓ ਜਾਂ ਸ਼ਹਾਦਤ ਲਈ ਤਿਆਰ ਹੋ ਜਾਓ। ਤਾਂ ਉਹਨਾਂ ਨੇ ਸ਼ਹਾਦਤ ਨੂੰ ਸਵੀਕਾਰ ਕੀਤਾ। ਔਰੰਗਜ਼ੇਬ ਨੇ ਉਹਨਾਂ ਨੂੰ ਇਹ ਗੱਲ ਵੀ ਕਹੀ ਵੀ ਨਾ ਤੁਸੀਂ ਜਨੇਊ ਪਾਉਂਦੇ ਹੋ ਤੇ ਨਾ ਹੀ ਤੁਸੀਂ ਹਵਨ ਕਰਦੇ ਹੋ, ਤਾਂ ਤੁਸੀਂ ਕਿਉਂ ਇਹਨਾਂ ਦੇ ਲਈ ਆਪਣਾ ਸੀਸ ਭੇਟ ਕਰ ਰਹੇ ਹੋ? ਤੁਸੀਂ ਆਪਣਾ ਜੋ ਮਰਜ਼ੀ ਕਰੀ ਜਾਓ, ਤੁਹਾਡੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ। ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਕਿਹਾ ਸੀਗਾ ਕਿ ਅਸੀਂ ਜ਼ੁਲਮ ਦੇ ਖਿਲਾਫ ਹਾਂ, ਅਸੀਂ ਜਬਰੀ ਧਰਮ ਪਰਿਵਰਤਨ ਦੇ ਖਿਲਾਫ ਹਾਂ। ਕੱਲ੍ਹ ਨੂੰ ਜੇਕਰ ਇਸਲਾਮ 'ਤੇ ਜ਼ਬਰ ਹੋਇਆ, ਤੁਹਾਡੇ ਨਾਲ ਵੀ ਇਹੀ ਸਲੂਕ ਹੋਇਆ, ਤਾਂ ਅਸੀਂ ਤੁਹਾਡੇ ਹੱਕ ਦੇ ਵਿੱਚ ਖੜਾਂਗੇ। ਉਸ ਵਕਤ ਸ਼ਾਸਕ ਇਸਲਾਮ ਨਾਲ ਸੰਬੰਧਿਤ ਸੀਗਾ ਜਦੋਂ ਇਹ ਜ਼ੁਲਮ ਹੋਇਆ। ਸਮਾਂ ਬਦਲਿਆ, 1947 ਤੋਂ ਬਾਅਦ ਇਸ ਦੇਸ਼ ਦੇ ਵਿੱਚ ਹਕੂਮਤ ਬਦਲੀ, ਜਵਾਹਰ ਲਾਲ ਨਹਿਰੂ ਤੋਂ ਲੈ ਕੇ ਜਿੰਨੇ ਵੀ ਆਏ ਸਾਰੇ ਪ੍ਰਧਾਨ ਮੰਤਰੀ, ਡਾਕਟਰ ਮਨਮੋਹਨ ਸਿੰਘ ਤੋਂ ਬਗੈਰ ਸਾਰੇ ਹੀ ਇਸ ਧਰਮ ਦੇ ਨਾਲ ਸੰਬੰਧਿਤ ਸੀ। ਇੰਦਰਾ ਗਾਂਧੀ ਵੀ ਸੀ। 1984 ਦੇ ਵਿੱਚ ਜਿਵੇਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਅਤੇ ਉੱਥੇ ਜੋ ਕੁਝ ਹੋਇਆ ਟੈਂਕਾਂ ਤੋਪਾਂ ਦੇ ਨਾਲ, ਅਜਿਹਾ ਵਰਤਾਰਾ ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਬਹੁਤ ਦੇਰ ਬਾਅਦ ਹੋਇਆ ਸੀ। ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਮੁੱਚੇ ਭਾਰਤ ਦੇ ਵਿੱਚ ਸਿੱਖਾਂ ਦੇ ਖੂਨ ਦੀ ਹੋਲੀ ਖੇਲੀ ਗਈ। ਉਹਨਾਂ ਨੂੰ ਟਾਇਰ ਪਾ ਕੇ, ਪੈਟਰੋਲ ਪਾ ਕੇ ਜਿਉਂਦੇ ਫੂਕਿਆ ਗਿਆ। ਧੀਆਂ ਭੈਣਾਂ ਦੀ ਇੱਜ਼ਤਾਂ ਨਾਲ ਖਿਲਵਾੜ ਕੀਤਾ ਗਿਆ। ਛੋਟੇ ਛੋਟੇ ਬੱਚਿਆਂ ਨੂੰ ਵੀ ਬਖਸ਼ਿਆ ਨਹੀਂ ਗਿਆ। 50-60 ਫੌਜੀਆਂ ਨੂੰ, ਸਿੱਖ ਫੌਜੀਆਂ ਨੂੰ ਵੀ ਮਾਰ ਦਿੱਤਾ ਗਿਆ। ਇਹ ਵਰਤਾਰਾ ਸਮੁੱਚੇ ਭਾਰਤ ਦੇ ਵਿੱਚ ਕੁਝ ਸਟੇਟਾਂ ਨੂੰ ਛੱਡ ਕੇ ਸਾਰੇ ਪਾਸੇ ਚੱਲਿਆ। ਹਰਿਆਣੇ ਦੇ ਵਿੱਚ ਵੀ ਚੱਲਿਆ, ਹੋਂਦ ਛਿੱਲੜ 'ਚ, ਹਿਮਾਚਲ 'ਚ ਵੀ ਹੋਇਆ, ਯੂਪੀ 'ਚ ਵੀ ਹੋਇਆ, ਕਾਨਪੁਰ 'ਚ ਵੀ ਹੋਇਆ, ਕਰਨਾਟਕਾ ਵਿੱਚ ਵੀ ਹੋਇਆ, ਬੋਕਾਰੋ ਵਿੱਚ ਵੀ ਹੋਇਆ। ਅੱਜ ਸਾਰੀਆਂ ਸਰਕਾਰਾਂ ਜਿਹੜੀਆਂ ਕਹਿ ਰਹੀਆਂ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਿਧਾਂਤਾਂ 'ਤੇ ਸਾਨੂੰ ਚੱਲਣਾ ਚਾਹੀਦਾ, ਗੁਰੂ ਤੇਗ ਬਹਾਦਰ ਸਾਹਿਬ ਦੇ ਸਿਧਾਂਤਾਂ ਨੂੰ ਮੰਨਣਾ ਚਾਹੀਦਾ, ਤਾਂ ਉਹਨਾਂ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਉਹ ਖੁਦ ਕਿੰਨਾ ਕੁ ਮੰਨ ਰਹੇ ਨੇ। ਕੇਂਦਰ ਦੀ ਸਰਕਾਰ ਪਹਿਲਾਂ ਕਾਂਗਰਸ ਦੀ ਸੀਗੀ, ਹੁਣ BJP ਦੀ ਆ ਲੰਮੇ ਸਮੇਂ ਤੋਂ, ਮੋਦੀ ਸਾਹਿਬ ਦੀ ਸਰਕਾਰ, ਹਰਿਆਣੇ 'ਚ ਵੀ BJP ਦੀ ਸਰਕਾਰ ਆ, ਪੰਜਾਬ 'ਚ ਹੁਣ ਆਪ ਦੀ ਸਰਕਾਰ ਆ, ਪਹਿਲਾਂ ਕਾਂਗਰਸ ਦੀ ਸੀਗੀ, ਅਕਾਲੀ BJP ਦੀ ਵੀ ਰਹੀ ਆ। ਦੱਸਣ ਦੀ ਲੋੜ ਆ ਵੀ ਇਹ ਜਿੰਨੇ ਵੀ ਲੋਕ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ 'ਤੇ ਸ਼ਤਾਬਦੀਆਂ ਮਨਾ ਰਹੇ ਨੇ, ਸੰਦੇਸ਼ ਦੇ ਰਹੇ ਨੇ, ਉਹ ਆਪ ਖੁਦ ਕਿੰਨਾ ਕੁ ਚੱਲ ਰਹੇ ਨੇ, ਕੀ ਉਹਨਾਂ ਦੀਆਂ ਦੱਸੀਆਂ ਹੋਈਆਂ ਸਿੱਖਿਆਵਾਂ 'ਤੇ ਅਮਲ ਕਰ ਰਹੇ ਨੇ, ਕਿ ਜਬਰੀ ਤਾਕਤ ਦੇ ਨਸ਼ੇ 'ਚ ਆਪਣੇ ਵਿਰੋਧੀਆਂ ਨੂੰ ਕੁਚਲਣ ਵੱਲ ਵੱਧ ਰਹੇ ਨੇ।
ਦਿੱਲੀ ਦਾ ਚਾਂਦਨੀ ਚੌਂਕ, ਜਿੱਥੇ ਭਾਈ ਮਤੀ ਦਾਸ ਤੇ ਆਰਾ ਚੱਲਿਆ, ਭਾਈ ਸਤੀ ਦਾਸ ਨੂੰ ਰੂੰ 'ਚ ਬੰਨ੍ਹ ਕੇ ਅੱਗ ਲਾਈ ਕੇ ਸ਼ਹੀਦ ਕੀਤਾ ਗਿਆ, ਭਾਈ ਦਿਆਲਾ ਜੀ ਨੂੰ ਦੇਗ 'ਚ ਬਾਲਿਆ ਗਿਆ, ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਧੜ ਤੋਂ ਵੱਖਰਾ ਕੀਤਾ ਗਿਆ। ਉੱਥੇ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਚਾਂਦਨੀ ਚੌਂਕ ਦੇ ਵਿਖੇ ਗੁਰਦੁਆਰਾ ਸੀਸਗੰਜ ਹੈ। ਉਸ ਗੁਰਦੁਆਰਾ ਸੀਸਗੰਜ ਵਿਖੇ ਉਹ ਦਰਖਤ ਵੀ ਅੱਜ ਵੀ ਮੌਜੂਦ ਆ, ਜਿੱਥੇ ਹੇਠਾਂ ਬਿਠਾ ਕੇ ਗੁਰੂ ਸਾਹਿਬ ਦਾ ਸੀਸ ਧੜ ਤੋਂ ਵੱਖਰਾ ਕੀਤਾ ਗਿਆ ਸੀ ਗੁਰਦੁਆਰੇ ਦੇ ਅੰਦਰ। 1984 ਦੇ ਵਿੱਚ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਇਸ ਗੁਰੂ ਘਰ ਤੇ ਵੀ ਹਮਲਾ ਕੀਤਾ ਗਿਆ। ਹੁਣ ਦੀ ਸਰਕਾਰ ਨੂੰ ਤੇ ਪਹਿਲਾਂ ਦੀਆਂ ਸਰਕਾਰਾਂ ਨੇ ਕੀ ਕਿਤੇ ਇਹ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੀ ਹੁਣ ਮਾਲਾ ਜਪ ਰਹੇ ਨੇ, ਇਹਨਾਂ ਨੇ ਕਿੰਨਾ ਕੁ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਕਿੰਨੀਆਂ ਕੁ ਸਜ਼ਾਵਾਂ ਦਿੱਤੀਆਂ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਥਾਨ ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਇਹ ਤਾਂ ਪੰਜਾਬ ਦੇ ਉਹ 13-14 ਨੌਜਵਾਨ ਜਿਹੜੇ ਦੁਬਈ ਜਾਣ ਦੇ ਲਈ, ਅਰਬ ਕੰਟਰੀਆਂ ਜਾਣ ਲਈ ਉੱਥੇ ਰਿਹਾਇਸ਼ ਦੇ ਤੌਰ 'ਤੇ ਗੁਰੂ ਘਰ ਦੇ ਵਿੱਚ ਬੈਠੇ ਸੀਗੇ, ਉਹਨਾਂ ਨੇ ਜਦੋਂ ਤਲਵਾਰਾਂ ਸੁੱਟੀਆਂ ਤੇ ਬਾਹਰ ਆਏ ਮੈਦਾਨੇ ਜੰਗ ਦੇ ਵਿੱਚ, ਫੇਰ ਆਪਣੇ ਜੌਹਰ ਦਿਖਾਏ ਤਾਂ ਭੀੜਾਂ ਭੱਜੀਆਂ ਤੇ ਇੱਕ ਪੁਲਿਸ ਅਫਸਰ ਸੀਗਾ ਜਿਹਨੇ ਗੋਲੀ ਚਲਾਈ, ਜਿਹਦੇ ਕਰਕੇ ਇਹ ਅੱਗ ਲੱਗਣ ਥੋੜ੍ਹੀ ਜਿਹੀ ਲੱਗੀ ਸੀ, ਕਾਬੂ ਪਾ ਲਿਆ ਗਿਆ ਤੇ ਵੱਡਾ ਨੁਕਸਾਨ ਹੋਣ ਤੋਂ ਬਚਿਆ। ਇਸੇ ਤਰ੍ਹਾਂ ਜਿੱਥੇ ਗੁਰੂ ਸਾਹਿਬ ਦੇ ਧੜ ਦਾ ਭਾਈ ਲੱਖੀ ਸਾਹਿਬ ਵਣਜਾਰਾ ਨੇ ਸੰਸਕਾਰ ਕੀਤਾ ਆਪਣੇ ਘਰ ਦੇ ਵਿੱਚ, ਜਿੱਥੇ ਗੁਰਦੁਆਰਾ ਰਕਾਬਗੰਜ ਆ, ਉੱਥੇ ਕਮਲਨਾਥ ਦੀ ਅਗਵਾਈ ਦੇ ਵਿੱਚ ਭੀੜ ਨੇ ਹਮਲਾ ਕੀਤਾ, ਗੋਲੀਆਂ ਦੇ ਨਿਸ਼ਾਨ ਅੱਜ ਵੀ ਮਿਲਦੇ ਆ। ਕਿੰਨਾ ਕੁ ਇਨਸਾਫ ਦਵਾਤਾ ਇਸ ਹਮਲੇ ਦੇ ਵਿੱਚ, ਇਹਨਾਂ ਸਿੱਖ ਨਸਲਕੁਸ਼ੀ ਦੇ ਵਿੱਚ, ਜਿੱਥੇ ਦਿੱਲੀ ਦੇ ਵਿੱਚ 5000 ਸਿੱਖ ਮਾਰਿਆ ਗਿਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ ਗਈਆਂ, ਕਿੰਨੇ ਕੁ ਧੀਆਂ ਭੈਣਾਂ ਦੇ ਬਲਾਤਕਾਰ ਦੇ ਪਰਚੇ ਦਰਜ ਹੋਏ ਆ, ਉਹ ਸੰਸਕਾਰ ਕਿੱਥੇ ਹੋਇਆ, ਕਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਹੋਇਆ, ਕਿਸੇ ਨੂੰ ਨਹੀਂ ਪਤਾ। ਅਰਾਵਲੀ ਦੀਆਂ ਪਹਾੜੀਆਂ ਦੇ ਵਿੱਚ ਸੂਤਰ ਦੱਸਦੇ ਨੇ ਵੀ ਉੱਥੇ ਇਹ ਸਾਰੀਆਂ ਲਾਸ਼ਾਂ ਨੂੰ ਠਿਕਾਣੇ ਲਾਇਆ ਗਿਆ। ਕੀ ਉਹਨਾਂ ਨੂੰ ਟੋਆ ਪੱਟ ਕੇ ਦੱਬਿਆ ਗਿਆ ਜਾਂ ਸੰਸਕਾਰ ਕੀਤਾ ਗਿਆ ਜਾਂ ਪੈਟਰੋਲ ਪਾ ਕੇ ਫੂਕਿਆ ਗਿਆ, ਕਿਸੇ ਨੂੰ ਕੁਛ ਨਹੀਂ ਪਤਾ। ਨਾ ਹੀ ਸਾਡੀਆਂ ਸੰਸਥਾਵਾਂ ਨੇ ਕੋਸ਼ਿਸ਼ ਕੀਤੀ ਹੈ ਤੇ ਨਾ ਹੀ ਸਿੱਖ ਲੀਡਰਾਂ ਨੇ ਕੋਸ਼ਿਸ਼ ਕੀਤੀ ਆ। ਹਾਂ, ਇਸ 1984 ਦੇ ਇਸ ਵਰਤਾਰੇ ਤੇ ਸਾਰਿਆਂ ਨੇ ਰੋਟੀਆਂ ਸੇਕੀਆਂ, ਚਾਹੇ ਆਪਣਿਆਂ ਨੇ ਚਾਹੇ BJP ਵਾਲਿਆਂ ਨੇ। ਹਾਲਾਂਕਿ RSS ਦੇ ਵਰਕਰ ਵੀ ਇਸ ਉਸ 'ਚ ਸ਼ਾਮਲ ਸੀਗੇ। ਨਾਨਾ ਜੀ ਦੇਸ਼ਮੁਖ ਜਿਹੜਾ ਸੀਗਾ RSS ਦਾ ਬਹੁਤ ਤਕੜਾ ਪ੍ਰਚਾਰਕ, ਜਿਹਨੂੰ 2018 ਦੇ ਵਿੱਚ ਭਾਰਤ ਰਤਨ ਅਵਾਰਡ ਵੀ ਦਿੱਤਾ ਗਿਆ, ਉਸ ਨੇ ਰਾਜੀਵ ਗਾਂਧੀ ਨੂੰ ਵਧਾਈ ਦਿੱਤੀ ਸੀਗੀ ਵੀ ਇਹ ਬਹੁਤ ਵਧੀਆ ਕੀਤਾ।
ਅਟਲ ਬਿਹਾਰੀ ਵਾਜਪਾਈ ਦਾ ਆਫਿਸ ਸੈਕਟਰੀ ਰਾਮ ਕੁਮਾਰ, ਉਹ ਵੀ ਸ਼ਾਮਲ ਸੀ, ਪ੍ਰੀਤਮ ਸਿੰਘ ਵੀ ਸ਼ਾਮਲ ਸੀ, ਗੁਪਤਾ ਵੀ ਸ਼ਾਮਲ ਸੀ। 49 ਬੰਦਿਆਂ ਤੇ FIR ਵੀ ਸ਼ਾਮਲ ਹੋ ਕੱਟੀਆਂ ਗਈਆਂ, ਪਰ ਉਹ ਕਿੱਥੇ ਕੀ ਬਣਿਆ, ਕੀ ਨਹੀਂ ਬਣਿਆ। ਹੁਣ ਤਾਂ ਸੁਣਨ ਚ ਆਇਆ ਵੀ ਸੱਜਣ ਕੁਮਾਰ ਦੀ ਜਿਹੜੀ ਉਮਰ ਕੈਦ ਆ, ਉਹ ਵੀ ਛੇਤੀ ਹੀ ਖਤਮ ਕੀਤੀ ਜਾ ਰਹੀ ਆ। ਤੇ ਜਿਹੜੇ ਅਮਿਤਾਭ ਬੱਚਨ, ਟਾਈਟਲਰ, ਕਮਲਨਾਥ ਬਾਰੇ ਸੋਚਦੇ ਹਨ, ਉਹ ਮੈਨੂੰ ਲੱਗਦਾ ਇਹਨਾਂ ਦੇ ਸੁਪਨੇ 'ਚ ਹੀ ਰਹਿਣਗੇ। ਤੇ ਜਿਹੜੇ ਲੋਕ ਇਹਨਾਂ ਪਾਰਟੀਆਂ 'ਚ ਪੱਗਾਂ ਬੰਨ੍ਹ ਕੇ ਫਿਰਦੇ ਹੈ, ਇਹਨਾਂ ਦੇ ਸੋਹਲੇ ਗਾਉਂਦੇ ਹਨ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਉਹ ਕਿੰਨਾ ਕੁ ਗੁਰੂ ਤੇਗ ਬਹਾਦਰ ਸਾਹਿਬ ਪ੍ਰਤੀ ਸਮਰਪਿਤ ਨੇ। ਤੇ ਉਹ ਜਿਹੜੇ ਨਿਹੰਗ ਬਾਣੇ ਪਾ ਕੇ ਅੱਜ ਵੀ ਇਹਨਾਂ ਦੇ ਪਿੱਛੇ ਪਿੱਛੇ ਦੁਮ ਹਿਲਾਉਂਦੇ ਫਿਰਦੇ ਆ, ਉਹਨਾਂ ਨੂੰ ਵੀ ਸੋਚਣ ਦੀ ਲੋੜ ਆ ਵੀ ਉਹ ਕਿੰਨੇ ਕੁ ਸਮਰਪਿਤ ਨੇ। ਅੱਜ ਵੀ ਝੂਠੇ ਮੁਕਾਬਲਿਆਂ ਦਾ ਦੌਰ ਜਾਰੀ ਆ। ਕਿਸੇ ਦੇ ਗਿੱਟੇ 'ਚ, ਕਿਸੇ ਦੇ ਲੱਤ 'ਚ ਗੋਲੀਆਂ ਲੱਗਦੀਆਂ ਨੇ। ਜਸਵੰਤ ਸਿੰਘ ਖਾਲੜਾ ਨੇ 25,000 ਲਾਸ਼ਾਂ ਦਾ ਕੇਸ ਕੱਢਿਆ ਤਿੰਨ ਸ਼ਮਸ਼ਾਨ ਘਾਟਾਂ 'ਚ। ਕਿੰਨਾ ਕੁ ਇਨਸਾਫ ਮਿਲਿਆ, ਕਿੰਨਾ ਕੁ ਉਹਨੂੰ ਇਨਸਾਫ ਮਿਲਿਆ? ਉਸ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਤੇ ਚੱਲਣ ਵਾਲੇ ਉਸ ਸ਼ਖਸ ਦਾ ਵੀ ਕਤਲ ਕਰਤਾ ਗਿਆ, ਉਹਨੂੰ ਵੀ ਇੱਕ ਲਾਸ਼ ਦੇ ਵਿੱਚ ਤਬਦੀਲ ਕਰਤਾ ਗਿਆ। ਤੇ ਅੱਜ ਸੋਹਲੇ ਸਾਰੀਆਂ ਪਾਰਟੀਆਂ ਗਾ ਰਹੀਆਂ, ਗੁਰੂ ਤੇਗ ਬਹਾਦਰ ਸਾਹਿਬ ਦੀ ਸਿੱਖਿਆਵਾਂ ਤੇ ਅਮਲ ਕਰਨਾ ਚਾਹੀਦਾ। ਪਹਿਲਾਂ ਦਿੱਲੀ ਦੀ ਸਰਕਾਰ ਨੂੰ ਦੱਸਣਾ ਚਾਹੀਦਾ ਵੀ ਉਹ ਕਿੰਨਾ ਕੁ ਅਮਲ ਕਰ ਰਹੀ ਆ, ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੱਸਣਾ ਚਾਹੀਦਾ ਪੰਜਾਬ ਦੀ ਨੂੰ ਕਿੰਨਾ ਕੁ ਅਮਲ ਕਰ ਰਹੀ ਆ, ਹਰਿਆਣੇ ਦੀ ਸਰਕਾਰ ਨੂੰ ਦੱਸਣਾ ਚਾਹੀਦਾ, ਬਾਕੀ ਸਰਕਾਰਾਂ ਨੂੰ ਦੱਸਣਾ ਚਾਹੀਦਾ, ਕਰਨਾਟਕ ਦੀ ਸਰਕਾਰ ਨੂੰ ਦੱਸਣਾ ਚਾਹੀਦਾ ਕਿੰਨਾ ਕੁ ਅਮਲ ਕੀਤਾ, ਬਿਹਾਰ ਵਾਲਿਆਂ ਨੂੰ ਦੱਸਣਾ ਚਾਹੀਦਾ, ਯੂਪੀ ਵਾਲਿਆਂ ਨੂੰ ਦੱਸਣਾ ਚਾਹੀਦਾ ਉਹਨਾਂ ਨੇ ਕਿੰਨਾ ਕੁ ਅਮਲ ਕੀਤਾ। ਰਾਜਸੀ ਰੋਟੀਆਂ ਸੇਕਣ ਦੇ ਲਈ ਗੁਰੂਆਂ ਦੇ ਨਾਂ ਦੀ ਵਰਤੋਂ ਹੋ ਰਹੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਅੰਗਰੇਜ਼ਾਂ ਨੇ ਭਗਤ ਸਿੰਘ ਨੂੰ ਫਾਂਸੀ ਦਿੱਤੀ, ਰਾਜਗੁਰੂ ਸੁਖਦੇਵ ਨੂੰ ਦਿੱਤੀ, ਕਰਤਾਰ ਸਿੰਘ ਸਰਾਭਾ ਗਦਰੀ ਬਾਬਿਆਂ ਨੂੰ ਦਿੱਤੀ, ਪਰ ਬਕਾਇਦਾ ਕੇਸ ਚਲਾ ਕੇ ਦਿੱਤੀ। ਕਿਸੇ ਦੇ ਗਿੱਟੇ, ਕਿਸੇ ਦੇ ਲੱਤ 'ਚ ਗੋਲੀ ਮਾਰ ਕੇ, ਕਿਸੇ ਨੂੰ ਅਣਪਛਾਤਾ ਕਹਿ ਕੇ ਸ਼ਮਸ਼ਾਨ ਘਾਟ 'ਚ ਨਹੀਂ ਫੂਕਿਆ। ਜਲਿਆਂਵਾਲਾ ਬਾਗ ਦੇ ਵਿੱਚ ਮਸਾਕਰ ਜ਼ਰੂਰ ਕੀਤਾ, ਪਰ ਉਸ ਤੋਂ ਵੱਡਾ, ਕਈ ਗੁਣਾ ਵੱਡਾ ਮਸਾਕਰ 1984 ਦੇ ਵਿੱਚ ਇੰਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਫੌਜ ਨੇ ਕੀਤਾ। ਸੋ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸਿੱਖਿਆਵਾਂ ਲੋਕਾਂ ਨੂੰ ਦੱਸ ਰਹੇ ਨੇ, ਪਰ ਜਿਹੜੇ ਲੋਕ ਦੱਸ ਰਹੇ ਨੇ ਉਹ ਆਪ ਕਿੰਨਾ ਕੁ ਅਮਲ ਕਰ ਰਹੇ ਨੇ। ਅੱਜ ਵੀ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ 30-30 ਸਾਲ ਤੋਂ ਉੱਪਰ ਜਿਹੜੇ ਬੰਦੀ ਸਿੰਘਾਂ, ਖਾਸ ਤੌਰ ਤੇ ਪੰਜਾਬ ਦੇ, ਉਹ ਅੱਜ ਵੀ ਜੇਲ੍ਹਾਂ 'ਚ ਸੜ ਰਹੇ ਨੇ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ। ਉਹਨਾਂ ਦੇ ਮਨੁੱਖੀ ਅਧਿਕਾਰਾਂ ਬਾਰੇ ਕੌਣ ਸੋਚੂਗਾ?
ਅੰਮ੍ਰਿਤਪਾਲ ਦੀ ਮਾਤਾ ਨੂੰ ਅੱਜ ਵੀ ਤਿਹਾੜ ਉੱਥੇ ਦਿੱਲੀ ਏਅਰਪੋਰਟ 'ਤੇ ਕੈਨੇਡਾ ਜਾਣ ਤੋਂ ਰੋਕਿਆ ਗਿਆ। ਉੱਥੇ ਮਨੁੱਖੀ ਅਧਿਕਾਰ ਕਿੱਥੇ ਚਲੇ ਗਏ? ਯੂਆਪਾ ਲਾਈ ਗਈ ਐਮਪੀ 'ਤੇ। ਉਸੇ ਦੇ ਬਰਾਬਰ ਕੇਸ ਦੇ ਵਿੱਚ ਕਸ਼ਮੀਰ ਦਾ ਇੱਕ ਰਾਸ਼ਿਦ, ਉਹ ਲੋਕ ਸਭਾ ਸੰਬੋਧਨ ਕਰ ਜਾਂਦਾ, ਪਰ ਉਹ ਯੂਆਪਾ ਲੱਗਿਆ ਹੋਇਆ ਇੱਕ ਸਿੱਖ ਐਮਪੀ ਅੰਮ੍ਰਿਤਪਾਲ, ਉਹ ਅੱਜ ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠਾ। ਸੋ ਇਹ ਮਨੁੱਖੀ ਅਧਿਕਾਰਾਂ ਦਾ ਜੋ ਹਨਨ ਹੋ ਰਿਹਾ, ਮੈਨੂੰ ਲੱਗਦਾ ਵੀ ਜੇ ਗੁਰੂ ਤੇਗ ਬਹਾਦਰ ਸਾਹਿਬ ਅੱਜ ਹੁੰਦੇ ਤਾਂ ਅੱਜ ਵੀ ਆਪਣਾ ਸੀਸ ਇਹਨਾਂ ਨੂੰ ਅੱਗੇ ਪੇਸ਼ ਜ਼ਰੂਰ ਕਰਦੇ ਹੋ। ਉਹਨਾਂ ਨੇ ਆਪਣਾ ਸੀਸ ਜ਼ਰੂਰ ਭੇਟ ਕਰਨਾ ਸੀਗਾ। ਉਹਨਾਂ ਦੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲੇ ਹੋਣਾਂ ਨੇ ਵੀ ਭੇਟ ਕਰਨਾ ਸੀਗਾ ਅਤੇ ਭੇਟ ਕੀਤੇ ਵੀ ਆ। ਸੋ ਸਾਨੂੰ ਲੋਕਾਂ ਨੂੰ ਲੈਕਚਰ ਦੇਣ ਦੀ ਥਾਂ 'ਤੇ ਸਾਡੀਆਂ ਸਰਕਾਰਾਂ ਨੂੰ ਇਹ ਆਪ ਅਮਲ ਕਰਨ ਦੀ ਲੋੜ ਆ। ਜਿਨ੍ਹਾਂ ਲੋਕਾਂ ਨੇ ਚਾਂਦਨੀ ਚੌਂਕ ਵਿਖੇ ਗੁਰਦੁਆਰਾ ਸੀਸਗੰਜ ਅਤੇ ਗੁਰਦੁਆਰਾ ਸਾਹਿਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਉਹਨਾਂ ਨੂੰ ਕਿੰਨੀਆਂ ਕੁ ਸਜ਼ਾਵਾਂ ਮਿਲੀਆਂ? ਜਿਨ੍ਹਾਂ ਨੇ ਰਕਾਬਗੰਜ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕਿੰਨੀਆਂ ਕੁ ਸਜ਼ਾਵਾਂ ਮਿਲੀਆਂ? ਜਿਹੜਾ ਨੇ 5000 ਸਿੱਖਾਂ ਦਾ ਕਤਲ ਕੀਤਾ, ਉਹਨਾਂ ਨੂੰ ਕਿੰਨੀਆਂ ਕੁ ਸਜ਼ਾਵਾਂ ਮਿਲੀਆਂ? ਕਾਨਪੁਰ ਬੋਕਾਰੋ ਵਾਲਿਆਂ ਨੂੰ ਕਿੰਨੀਆਂ ਕੁ ਮਿਲੀਆਂ? ਕਿਸੇ ਨੂੰ ਨਹੀਂ ਮਿਲੀ। ਅਤੇ ਅਸੀਂ ਦਾਅਵੇ ਬਹੁਤ ਕਰਦੇ ਹਾਂ, 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ। ਪੰਜਾਬ 'ਚ ਵੀ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੈ। ਨਸ਼ਿਆਂ ਦੇ ਨਾਂ 'ਤੇ ਜਿਹੜੇ ਅਸਲੀ ਡਿਪਾਰਟਮੈਂਟ ਦੇ ਵਿੱਚ ਬੈਠੇ ਹੋਏ ਵੱਡੇ ਵੱਡੇ ਪੁਲਿਸ ਅਫਸਰ, ਉਹਨਾਂ ਦਾ ਪਤਾ ਹੀ ਨਹੀਂ ਕਿਸੇ ਨੂੰ ਵੀ ਕਿੱਥੇ ਹੈ ਕਿੱਥੇ ਨਹੀਂ, ਅੱਜ ਤੱਕ ਗ੍ਰਿਫਤਾਰ ਨਹੀਂ ਕਰ ਸਕੇ। ਅਤੇ ਜਿਹੜੇ ਫੜੇ ਹੋਏ ਉਹਨਾਂ ਨੂੰ ਕਿਵੇਂ ਸ਼ਾਨੋ ਸ਼ੌਕਤ ਦੇ ਨਾਲ ਰੱਖਿਆ ਜਾ ਰਿਹਾ ਅਤੇ ਗਰੀਬ ਬੰਦਿਆਂ ਦੇ ਘਰਾਂ 'ਤੇ ਬੁਲਡੋਜ਼ਰ ਫੇਰਿਆ ਜਾ ਰਿਹਾ। ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਕਿਸੇ ਨੂੰ ਕੋਈ ਚਿੰਤਾ ਨਹੀਂ। ਮਨੁੱਖੀ ਅਧਿਕਾਰਾਂ ਦਾ ਘਾਣ ਬਾਦਸਤੂਰ ਜਾਰੀ ਆ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀਆਂ ਮਨਾਉਣ ਦਾ ਤਾਂ ਹੀ ਫਾਇਦਾ ਹੈ ਜੇਕਰ 1984 ਦੇ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲਣ, ਉਹਨਾਂ ਸਿੱਖ ਜੈਨੋਸਾਈਡ ਉਹਨਾਂ ਸਾਰੇ ਦੋਸ਼ੀਆਂ ਨੂੰ ਸਜ਼ਾਵਾਂ ਮਿਲੇ, ਗੁਜਰਾਤ ਵਾਲਾ ਜਿਹੜਾ 2002 'ਚ ਕਤਲੇਆਮ ਹੋਇਆ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲੇ, ਜਦੋਂ ਕਿ ਉਹਨਾਂ ਦੀ ਬਿਲਕਿਸ ਬਾਨੋ ਵਰਗਿਆਂ ਤੇ ਜਿਹੜੇ ਰੇਪਿਸਟ ਜਿਨ੍ਹਾਂ ਨੇ ਕਰਿਆ ਉਹਨਾਂ ਨੂੰ ਛੱਡ ਵੀ ਦਿੱਤਾ ਗਿਆ। ਮਨੀਪੁਰ 'ਚ ਜਿਵੇਂ ਈਸਾਈਆਂ ਦਾ ਕਤਲੇਆਮ ਹੋਇਆ ਉਹਨਾਂ ਨੂੰ ਵੀ ਕੋਈ ਸਜ਼ਾਵਾਂ ਨਹੀਂ ਮਿਲੀ। ਜਿਵੇਂ ਧੀਆਂ ਭੈਣਾਂ ਨੂੰ ਨੰਗੀਆਂ ਕਰਕੇ ਘੁਮਾਇਆ ਗਿਆ, ਕੋਈ ਸਜ਼ਾਵਾਂ ਨਹੀਂ। ਸਮੁੱਚੇ ਭਾਰਤ ਦੇ ਵਿੱਚ ਜਿੰਨੇ ਮਨੁੱਖੀ ਅਧਿਕਾਰਾਂ ਦੇ ਘਾਣ ਹੋ ਰਹੇ ਹਨ, ਚਾਹੇ ਉੜੀਸਾ ਦੇ ਵਿੱਚ ਹੋਇਆ, ਨਨਸ 'ਤੇ ਹੋਇਆ, ਈਸਾਈਆਂ 'ਤੇ ਹੋਇਆ, ਸਾਰਿਆਂ ਨੂੰ ਸਜ਼ਾਵਾਂ ਨਹੀਂ ਮਿਲੀਆਂ। ਮਨੁੱਖੀ ਅਧਿਕਾਰਾਂ ਦਾ ਘਾਣ ਅੱਜ ਵੀ ਹੋ ਰਿਹਾ ਹੈ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸਿੱਖਿਆਵਾਂ ਤੋਂ ਟੋਟਲੀ ਉਲਟ ਆ। ਗੁਰੂ ਤੇਗ ਬਹਾਦਰ ਸਾਹਿਬ ਹੁੰਦੇ ਤਾਂ ਇਹਨਾਂ ਦੀ ਸਰਕਾਰਾਂ ਦਾ ਸਾਰਿਆਂ ਨੇ ਸਭ ਤੋਂ ਪਹਿਲਾਂ ਉਹਨਾਂ ਨੇ ਵਿਰੋਧਤਾ ਕਰਨੀ ਸੀਗੀ। ਤੇ ਮੈਂ ਆਸ ਕਰਦਾ ਜੇਕਰ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤੁਸੀਂ ਵਾਕਈ ਸ਼ਤਾਬਦੀਆਂ ਮਨਾਉਣ ਦਾ ਚਾਅ ਆ, ਤਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਣਾ, ਤਾਂ ਉਹਨਾਂ ਦੇ ਕੀਤੇ ਹੋਏ, ਉਹਨਾਂ ਦੇ ਦਿੱਤੀਆਂ ਹੋਈਆਂ ਸਿੱਖਿਆਵਾਂ 'ਤੇ ਵੀ ਅਮਲ ਕਰਨ ਦੀ ਲੋੜ ਆ। ਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ, ਸਬਾ ਖੈਰ।